ਲਓ ਜੀ, ਅੱਜ ਮੈਂ ਤੁਹਾਨੂੰ ਦਿਖਾਲਣਾ ਚਾਹੁੰਦਾ ਹਾਂ, ਜਿਹੜੀ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸ ਰਿਹਾ ਸੀ ਕਿ ਆਹ ਮੇਰੇ ਪੇੜ ਆ, ਇਹਨਾਂ ਦਾ ਅਖੀਰ ਸੌਦਾ ਹੋ ਗਿਆ ਤੇ ਇਹਨਾਂ ਦੀ ਕਟਾਈ ਦਾ ਕੰਮ ਚਾਲੂ ਹੋ ਗਿਆ ਤੇ ਇਹ ਲੇਬਰ ਅੱਜ ਇਹਨਾਂ ਦੀ ਕਟਾਈ ਕਰ ਰਹੀ ਆ। ਤੇ ਕਾਫੀ ਹੈ ਇਹ ਮੁਨਾਫੇ ਵਾਲਾ ਫਸਲ ਵਾ। 4 ਸਾਲ ਦੀ ਅਗਰ ਅਸੀਂ ਵੇਟ ਕਰ ਲੈਂਦੇ ਹਾਂ ਤੇ ਅੱਜ ਆਹ ਜਿਹੜੇ ਮੇਰੇ ਪੇੜ ਆ ਤੁਹਾਡੇ ਸਾਹਮਣੇ ਪਏ ਆ, ਪੂਰੇ 4 ਸਾਲ ਦੇ ਹੈਗੇ ਆ। 4 ਸਾਲਾਂ ਬਾਅਦ ਮੈਂ ਅੱਜ ਇਹਨਾਂ ਦੀ ਕਟਾਈ ਦਾ ਕੰਮ ਚਾਲੂ ਕਰ ਦਿੱਤਾ ਆ ਤੇ ਕਾਫੀ ਮੁਨਾਫੇ ਦਾ ਧੰਦਾ ਆ ਇਹ, ਲੇਕਿਨ ਤੁਹਾਨੂੰ ਥੋੜ੍ਹਾ ਸਬਰ ਰੱਖਣਾ ਪਊਗਾ ਕਿ ਅਸੀਂ 3-4 ਸਾਲ ਵੇਟ ਕਰ ਸਕਦੇ ਹਾਂ। ਤਾਂ ਮੇਰੇ ਹਿਸਾਬ ਨਾਲ ਇਹ ਜਿਹੜੇ ਅਸੀਂ ਕਣਕ, ਮੱਕੀ ਜਾਂ ਹੋਰ ਫਸਲਾਂ, ਝੋਨਾ ਲਾਉਂਦੇ ਹਾਂ। ਆਹ ਲਓ ਜੀ, ਦੋ ਦਰਖਤ ਇਕੱਠੇ ਸਿੱਟ ਤੇ ਇਹਨਾਂ ਨੇ। ਤੇ ਮੈਂ ਦੱਸਦਾ ਸੀ ਕਿ ਉਹਨਾਂ ਨਾਲੋਂ ਇਹ ਕਾਫੀ ਸਹੀ ਰਹਿ ਜਾਂਦੇ ਆ। ਤੇ ਮੇਰੀ ਨਜ਼ਰ ਵਿੱਚ ਜੇ ਤੁਸੀਂ ਇਹ ਦਰਖਤਾਂ ਦਾ ਕੰਮ ਕਰਦੇ ਆ ਤਾਂ ਕੋਈ ਘਾਟੇ ਦਾ ਸੌਦਾ ਨਹੀਂ ਹੈਗਾ। ਤੇ ਮੇਰੇ ਜਿਹੜੇ ਤੁਹਾਡੇ ਸਾਹਮਣੇ ਆ ਜਿਹੜੇ ਪੇੜ ਹੁਣ ਜਿਨ੍ਹਾਂ ਦੀ ਕਟਾਈ ਹੋ ਰਹੀ ਆ, ਇਹ ਮੇਰੇ ਕਰੀਬ 1.5 ਖੇਤ ਆ ਤੇ ਮੇਰੇ ਇਹ 10.5 ਲੱਖ ਦੇ ਖੇਤ ਇਹ ਜਿਹੜੇ ਮੈਂ ਸੇਲ ਕੀਤੇ ਆ 4 ਸਾਲ ਬਾਅਦ। ਜੇ ਅਸੀਂ ਕਣਕ ਦੀ ਜਾਂ ਝੋਨੇ ਦੀ ਫਸਲ ਦੀ ਆਮਦਨ ਦੇਖੀਏ ਤਾਂ ਇੰਨੀ ਆਮਦਨ ਨਹੀਂ ਹੁੰਦੀ ਜਿੰਨੀ ਆਮਦਨ ਇਹਦੇ ਵਿੱਚ ਆ। ਤੇ ਮੈਂ ਇਹੀ ਤੁਹਾਨੂੰ ਸਲਾਹ ਦਊਂਗਾ ਆਪਣੇ ਭਰਾ ਜਿਹੜੇ, ਕਿਉਂਕਿ ਸਾਡਾ ਫਰਜ਼ ਆ ਜੇ ਸਾਨੂੰ ਕੁਛ ਅਸੀਂ ਚੀਜ਼ ਚੋਂ ਕੁਛ ਸਿੱਖਦੇ ਹਾਂ ਜਾਂ ਕਰਦੇ ਹਾਂ, ਉਹ ਆਮ ਪਬਲਿਕ ਤਾਈਂ ਦੱਸਣ ਦਾ। ਤੇ ਲੇਬਰ ਵਾਲੇ ਆਪਣੇ ਰੋਟੀ ਪਾਣੀ ਖਾ। Thank you ਜੀ, thank you. ਖਾਓ ਮੇਰਾ ਭਰਾ, ਬੜੇ ਮਿਹਨਤੀ ਬੰਦੇ ਆ, ਸਵੇਰ ਦੇ ਲੱਗੇ ਵਾ। ਤੇ ਆਹ ਤੁਹਾਡੇ ਸਾਹਮਣੇ ਨਹੀਂ ਕੜਾਹ ਵੀ ਬਣਾਏ ਆ, ਕੜਾਹ ਸਾਨੂੰ ਵੀ ਟੇਸਟ ਕਰਾਉਂਗੇ?
ਹਾਂਜੀ, ਕਰਾਂਗੇ ਤੁਹਾਨੂੰ।
Thank you, thank you. ਤੇ ਇਹ ਇੱਦਾਂ ਚੱਲ ਰਿਹਾ ਕੰਮ। ਬਾਕੀ ਤੁਹਾਨੂੰ ਅੱਗੇ ਵੀ ਜਾਣਕਾਰੀ ਦਿੰਦੇ ਰਹਾਂਗੇ। ਐਸੇ ਤਰ੍ਹਾਂ Jass TV ਦੇ ਨਾਲ ਤੁਸੀਂ ਜੁੜੇ ਰਹੋ। ਤੇ ਅੱਜ ਕੱਲ੍ਹ ਟੈਕਨੀਕ ਆ ਇੰਡੀਆ 'ਚ ਵੀ, ਜਿੱਦਾਂ ਬਾਹਰ ਤੁਸੀਂ ਦੇਖਦੇ ਆ ਜੰਗਲਾਂ 'ਚ ਕਟਾਈ ਹੁੰਦੀ ਆ ਤੇ ਉਹ ਵੱਡੀਆਂ ਆਰੀਆਂ ਨਾਲ ਕਟਿੰਗ ਕਰਦੇ ਆ, ਇਸ ਤਰ੍ਹਾਂ ਅੱਜ ਕੱਲ੍ਹ ਇਹ ਇੰਡੀਆ ਦੇ ਵਿੱਚ ਵੀ ਪੁੱਜੀਆਂ ਆ। ਆਹ ਦੇਖੋ, ਇਹ ਆਰੀ, ਇਹਦੇ ਨਾਲ ਇਹ ਕਟਿੰਗ ਕਰਕੇ ਮਿੰਟੋ ਮਿੰਟੀ ਆਪਣਾ ਕੰਮ ਸਮੇਟੀ ਜਾਂਦੇ ਆ। ਤੇ ਇਸ ਤੋਂ ਬਾਅਦ ਫਿਰ ਮੈਂ ਅਗਲੀ ਫਸਲ ਫਿਰ ਇਹੀ ਜਿੱਦਾਂ ਦਰਖਤ ਇਹੀ ਬੂਟੇ ਲਾਉਣੇ ਆ, ਇਹਨਾਂ ਨੂੰ ਖੇਤ ਨੂੰ ਤਿਆਰ ਕਰਕੇ, ਕੰਪਿਊਟਰ ਕਰਾ ਕੇ, ਇੱਕ ਲੈਵਲ ਤੇ ਕਰਕੇ ਦੁਬਾਰਾ ਫਿਰ ਮੈਂ ਅਗਲੀ ਫਸਲ ਇਸੇ ਤਰ੍ਹਾਂ ਆਪਣੇ ਪਾਪੂਲਰ ਦੀ ਦਰਖਤਾਂ ਦੀ ਲਾਊਂਗਾ, ਕਿਉਂਕਿ ਮੈਨੂੰ ਇਹਦੇ ਵਿੱਚ ਠੀਕ ਲੱਗ ਰਿਹਾ ਆ ਹੋਰ ਫਸਲਾਂ ਦੇ ਮੁਕਾਬਲੇ। ਤੇ 3 ਸਾਲ ਮੈਂ ਇਹਦੇ ਵਿੱਚੋਂ ਕਣਕ ਵੀ ਕੱਢੀ ਆ, ਆਪਾਂ ਕਣਕ ਵੀ ਕੱਢ ਸਕਦੇ ਹਾਂ 3 ਸਾਲ। ਹੁਣ ਇਹਨਾਂ ਦੇ ਵਿੱਚ ਆ ਦੇਖੋ ਢੇਰ ਮਿੱਟੀ ਨਾ ਪੱਤਿਆਂ ਦਾ ਜਿਹੜਾ ਆਹ ਖਾਦ ਬਣ ਚੁੱਕੀ ਆ, ਤੇ ਜਦੋਂ ਮੈਂ ਦੁਬਾਰਾ ਫਸਲ ਇਹ 'ਚ ਬੀਜੂੰਗਾ ਤੇ ਬਹੁਤ ਵਧੀਆ ਫਸਲ ਉਹ ਦੁਬਾਰਾ ਹੋਊਗੀ ਤੇ ਨਾਲ ਦੀ ਨਾਲ ਮੇਰੇ ਪੇੜ ਵੀ ਜਿਹੜੇ ਆ ਤਿਆਰ ਹੋਈ ਜਾਊਗੇ। ਹਾਂ ਦੇਖੋ, ਇੱਧਰ ਵੀ ਸਾਰੇ ਨਵੇਂ ਲਗਾ ਦਿੱਤੇ ਆ। ਹਾਂ, ਦੂਸਰੇ ਖੇਤ 'ਚ ਨਵੇਂ ਪੇੜ ਲੱਗੇ ਆ ਤੇ ਬਾਕੀ ਇੱਧਰ ਵੀ ਇਹੀ ਅਸੀਂ ਕਰਨਾ ਆ ਤੇ ਨਵੇਂ ਪੇੜ ਲਾਉਣੇ ਆ। ਤੇ ਮੈਂ ਤੁਹਾਨੂੰ ਵੀ ਇਹੀ ਸਲਾਹ ਦਊਂਗਾ ਕਿ ਜਿਹੜੇ ਮੇਰੇ ਭਰਾ ਇਹ ਕੰਮ ਕਰਨਾ ਚਾਹੁੰਦੇ ਆ ਤੇ ਘਾਟੇ ਦਾ ਸੌਦਾ ਨਹੀਂ, ਜ਼ਰੂਰ ਕਰਨ। ਤੇ ਅਗਲੀ ਜਾਣਕਾਰੀ ਤੁਹਾਨੂੰ ਇਸੇ ਤਰ੍ਹਾਂ ਹੋਰ ਵੀ ਜਿਹੜੀ ਵੀ ਸਾਨੂੰ ਕੰਮ ਦੀ ਲੱਗਦੀ ਆ, ਤੁਹਾਡੇ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ thank you, ਅਗਲੀ ਵੀਡੀਓ ਜਲਦ ਦਵਾਂਗੇ। ਸਤਿ ਸ਼੍ਰੀ ਅਕਾਲ, ਠੀਕ ਹੈ।